ਬਿਲਕੁਲ, ਅੱਜ ਮੈਂ ਸੰਗਰੂਰ ਮੰਡੀ 'ਚ ਆਇਆ ਔਰ ਮੇਰੀ ਸ਼ੁਰੂਆਤ ਅੱਜ ਸੰਗਰੂਰ ਮੰਡੀ ਤੋਂ ਹੈ। ਇਸ ਤੋਂ ਬਾਅਦ ਮੈਂ ਬਰਨਾਲੇ ਜਾਣਾ, ਫਿਰ ਮਲੇਰਕੋਟਲੇ ਜਾਣਾ। ਲਗਾਤਾਰ ਹਰ ਰੋਜ਼ ਪੰਜਾਬ ਦੀਆਂ ਮੰਡੀਆਂ 'ਚ ਜਾ ਰਹੇ ਹਾਂ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਉਹਨਾਂ ਦਾ ਆਦੇਸ਼ ਹੈ ਕਿ ਵੀ ਕਿਸੇ ਵੀ ਤਰ੍ਹਾਂ ਦੀ ਖਰੀਦ ਪ੍ਰਬੰਧਾਂ ਨੂੰ ਲੈ ਕੇ ਕੋਈ ਮੰਡੀ 'ਚ ਘਾਟ ਨਜ਼ਰ ਨਾ ਆਵੇ, ਕੋਈ ਢਿੱਲ ਨਾ ਆਪਣਾ ਵਰਤੀ ਜਾਵੇ। ਉਹਦੇ ਲਈ ਲਗਾਤਾਰ ਮੰਡੀਆਂ 'ਚ ਜਾ ਰਹੇ ਹਾਂ ਔਰ ਮੇਰੇ ਨਾਲ ਸਾਡੇ ਭੈਣ ਨਰਿੰਦਰ ਕੌਰ ਭਰਾਜ ਜੀ, ਜਿਹੜੇ ਸੰਗਰੂਰ ਤੋਂ ਐਮਐਲਏ ਨੇ ਔਰ ਮਾਰਕੀਟ ਕਮੇਟੀ ਦੇ ਚੇਅਰਮੈਨ, ਮੇਰੇ ਨਾਲ ਬੈਠੇ ਨੇ, ਸਾਡੇ ਅਧਿਕਾਰੀ ਸਾਹਿਬਾਨ। ਸੋ ਚੰਗੀ ਗੱਲ ਇਹ ਹੈ ਕਿ ਕਿਸਾਨ ਇਸ ਵਾਰ ਮੰਡੀਆਂ 'ਚ ਖੁਸ਼ ਹੋ ਕੇ ਜਾ ਰਹੇ ਆ ਔਰ ਪੰਜਾਬ ਦੇ ਮੰਡੀਆਂ 'ਚ ਹੁਣ ਤੱਕ ਜਿਹੜੇ ਸਾਡੇ 1864 ਕੇਂਦਰ ਬਣੇ ਆ, ਮਤਲਬ ਮੰਡੀਆਂ ਦੇ, ਉਹਨਾਂ ਦੇ ਅੰਦਰ ਅੰਦਾਜ਼ਨ 2.5 ਲੱਖ ਕਿਸਾਨ ਕੱਲ੍ਹ ਸ਼ਾਮ ਤੱਕ ਆਇਆ ਔਰ ਤਕਰੀਬਨ 60 ਲੱਖ ਐਮਟੀ ਕਣਕ ਮੰਡੀਆਂ 'ਚ ਪਹੁੰਚੀ ਹੈ, ਜਿਹਦੇ 'ਚੋਂ 54 ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ ਔਰ ਉਹਦਾ ਬਣਦਾ ਹੋਇਆ ਜਿਹੜਾ ਭੁਗਤਾਨ ਹੈ, ਉਹ ਅੰਦਾਜ਼ਨ 8000 ਕਰੋੜ ਰੁਪਇਆ ਕਿਸਾਨ ਦੇ ਖਾਤੇ 'ਚ ਪਾਇਆ ਜਾ ਚੁੱਕਿਆ। ਸੋ ਲਗਾਤਾਰ ਜਿਹੜਾ ਕੇਂਦਰੀ ਪੂਲ ਦਾ ਸਾਨੂੰ ਟਾਰਗੇਟ ਮਿਲਿਆ 124 ਲੱਖ ਐਮਟੀ ਦਾ, ਜਿਸ ਕਿਸਮ ਦੀ ਫੀਡਬੈਕ ਆ ਪੰਜਾਬ ਦੇ ਖੇਤਾਂ 'ਚੋਂ, ਪੰਜਾਬ ਦੇ ਅੰਦਰ ਕਣਕ ਦੀ ਝਾੜ ਨੂੰ ਲੈ ਕੇ, ਉਹ ਬੜੀ ਸ਼ਾਨਦਾਰ ਆ। ਬੰਪਰ ਫਸਲ ਇਸ ਵਾਰ ਪੰਜਾਬ ਦੇ ਵਿੱਚ ਆ ਰਹੀ ਹੈ। ਸੋ ਇਸ ਬੰਪਰ ਫਸਲ ਦਾ ਜਿੱਥੇ ਕਿਸਾਨ ਨੂੰ ਆਰਥਿਕ ਫਾਇਦਾ ਹੈਗਾ, ਉਹਦੇ ਨਾਲ ਦੀ ਨਾਲ ਜਿਹੜਾ ਕੇਂਦਰੀ ਪੂਲ ਦੇ ਅੰਦਰ ਐਕਸਟਰਾ ਪੰਜਾਬ 'ਚੋਂ ਮੂਵਮੈਂਟ ਹੋਣੀ ਹੈ, ਇਹ ਵੀ ਇੱਕ ਮੈਂ ਸਮਝਦਾ ਵੀ ਜਿਹੜਾ ਦੇਸ਼ ਲਈ ਵਰਦਾਨ ਵਾਲੀ ਗੱਲ ਹੈਗੀ ਹੈ। ਸੋ ਲਗਾਤਾਰ ਪੰਜਾਬ ਦੀ ਮੰਡੀਆਂ ਦੇ ਅੰਦਰ ਕੋਈ ਦਿੱਕਤ ਨਾ ਆਵੇ, ਉਹਦੇ ਪ੍ਰਬੰਧ ਜੋ ਕੀਤੇ ਆ, ਉਹਨੂੰ ਚੈੱਕ ਕਰਨ ਦੇ ਲਈ, ਉਹਨੂੰ ਫਾਲੋ ਕਰਨ ਦੇ ਲਈ ਮੈਂ ਆਪ ਹੀ ਮੰਡੀਆਂ 'ਚ ਜਾ ਰਿਹਾ। ਸੋ ਅੱਜ ਖੁਸ਼ੀ ਇਸ ਗੱਲ ਦੀ ਹੈ ਵੀ ਕਿਸਾਨ ਮੰਡੀਆਂ 'ਚ ਖੁਸ਼ ਜਾ ਰਿਹਾ। ਸੋ ਮਾਨ ਸਾਹਿਬ ਦੀ ਇਹ ਹਦਾਇਤ ਹੈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਮੰਡੀ 'ਚ ਕਿਸਾਨ ਨੂੰ ਨਾ ਆਵੇ, ਇਹਦੇ ਲਈ ਲਗਾਤਾਰ ਅਸੀਂ ਉਹ ਕੰਮ ਕਰ ਰਹੇ ਹਾਂ।
ਮਤਲਬ ਇਸ ਵਿੱਚ ਜਿਹੜੀ ਖਰੀਦ ਆ, ਉਹ ਪ੍ਰਾਈਵੇਟ ਤੌਰ ਤੇ ਜ਼ਿਆਦਾ ਕਿਉਂ ਹੋ ਰਹੀ ਹੈ? ਸਰਕਾਰ ਦੇ ਅੰਕੜਿਆਂ ਦੀ ਗੱਲ ਕੀਤੀ ਜਾਵੇ, ਉਹ ਘੱਟ ਖਰੀਦ ਹੋ ਰਹੀ ਤੇ ਪ੍ਰਾਈਵੇਟ ਜਿਹੜੇ ਮਿੱਲਾਂ ਨੇ, ਉਹਨਾਂ ਵੱਲੋਂ ਖਰੀਦ ਜ਼ਿਆਦਾ ਕੀਤੀ ਜਾ ਰਹੀ ਹੈ। ਕੀ ਕਾਰਨ?
ਦੇਖੋ, ਇਸ ਵੇਲੇ ਇੰਟਰਨੈਸ਼ਨਲ ਪੱਧਰ ਤੇ ਜਿਹੜਾ ਵੀਟ ਦੀ ਉਹ ਪਹਿਲੇ ਦੇ ਮੁਕਾਬਲੇ ਜ਼ਿਆਦਾ ਲੋੜ ਹੈ, ਯੂਕਰੇਨ ਦੀ ਜੰਗ ਕਰਕੇ ਕਹਿ ਲਓ ਜਾਂ ਕੁਝ ਹੋਰ ਹਾਲਤਾਂ ਕਰਕੇ, ਤੋ ਜਿਹੜਾ ਟ੍ਰੇਡਰ ਹੈ ਉਹ ਵੀ ਕਾਫੀ ਕਣਕ ਖਰੀਦ ਰਿਹਾ। ਲੇਕਿਨ ਅਸੀਂ ਆਪਣਾ ਜਿਹੜਾ ਟੀਚਾ ਆ, ਜਿਹੜਾ ਸਰਕਾਰੀ ਟੀਚਾ ਹੈ, ਅਸੀਂ ਉਹਨੂੰ ਪੂਰਾ ਕਰਾਂਗੇ ਔਰ ਉਹਦੇ ਲਈ ਮੈਨੂੰ ਲੱਗਦਾ ਵੀ ਅਸੀਂ ਕ੍ਰਾਸ ਵੀ ਉਹਨੂੰ ਕਰਾਂਗੇ। ਸੋ ਵੈਸੇ ਵੀ ਜੇ ਪ੍ਰਾਈਵੇਟ ਵੀ ਖਰੀਦਦਾ ਤਾਂ ਕਿਸਾਨ ਨੂੰ ਇਹਦਾ ਫਾਇਦਾ ਹੀ ਹੈ।
ਸਰ, ਇੰਟਰਨੈਸ਼ਨਲ ਲੈਵਲ ਤੇ ਜਿਸ ਤਰ੍ਹਾਂ ਯੂਕਰੇਨ ਦੀ ਜੰਗ ਕਹਿ ਰਹੇ ਹੋ, ਕਣਕ ਮਹਿੰਗੀ ਹੁੰਦੀ ਜਾ ਰਹੀ ਹੈ, ਕਿਉਂਕਿ ਪੈਦਾਵਾਰ ਪੰਜਾਬ 'ਚ ਹੁੰਦੀ, ਤੁਸੀਂ ਨਹੀਂ ਸਮਝਦੇ ਵੀ ਰੇਟ ਕਣਕ ਦਾ ਵਧਣਾ ਚਾਹੀਦਾ ਹੈਗਾ ਜਿਸ ਤਰ੍ਹਾਂ ਵਧ ਰਿਹਾ ਹੈਗਾ? ਕਿਉਂਕਿ ਜਿਹੜੇ ਹੁਣ ਸਟਾਕ ਕਰਨਗੇ, ਜਿਹੜੇ ਖਰੀਦ ਰਹੇ ਨੇ, ਤਾਂ ਜੋ ਸਰਕਾਰੀ ਰੇਟ ਹੈ ਉਸ ਤੋਂ ਰੇਟ ਵਧੂਗਾ, ਜਿਸ ਤਰ੍ਹਾਂ ਆਟੇ ਦਾ ਵੀ ਰੇਟ ਵਧਿਆ।
ਨਹੀਂ, ਪ੍ਰਾਈਵੇਟ ਤਾਂ ਮੈਂ ਉਹੀ ਗੱਲ ਕਹਿ ਰਿਹਾ ਨਾ ਵੀ ਪ੍ਰਾਈਵੇਟ ਵਾਲੇ ਪਾਸੇ ਜੇ ਕਿਸਾਨ ਦਾ ਝੁਕਾਅ ਹੈਗਾ ਤਾਂ ਉਹਦਾ ਕਾਰਨ ਇਹੀ ਹੈ ਵੀ ਉੱਥੋਂ ਪੈਸੇ ਥੋੜ੍ਹੇ ਜ਼ਿਆਦਾ ਮਿਲ ਰਹੇ ਆ। ਲੇਕਿਨ ਅਸੀਂ ਜੋ ਐਮਐਸਪੀ ਤੈਅ ਕੀਤੀ ਹੈ, 2425 ਰੁਪਈਏ, ਉਸ MSP ਦੇ ਉੱਤੇ ਅਸੀਂ ਖਰੀਦ ਰਹੇ ਹਾਂ ਔਰ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀਆਂ 'ਚ ਚੁੱਕਾ ਗਿਆ।
ਪਰ ਕਿਸਾਨ ਕਹਿ ਰਹੇ ਨੇ ਜੀ ਕਿ ਸਾਡੇ ਕੋਲ ਸਰਕਾਰੀ ਮੁਲਾਜ਼ਮ ਹੀ ਨਹੀਂ ਕੋਈ ਆ ਰਿਹਾ ਜੀ ਬੋਲੀ ਕਰਨ ਵਾਸਤੇ। ਜੇਕਰ ਕੋਈ ਆਊਗਾ ਤਾਂ ਹੀ ਅਸੀਂ ਵੇਚਾਂਗੇ, ਜਾਂ ਆਈ ਪ੍ਰਾਈਵੇਟ ਰਹੇ ਤਾਂ ਆਫਿਸ ਪ੍ਰਾਈਵੇਟ ਨਹੀਂ ਵਿਕਣੀ ਹੈ ਜੀ ਉਹ।
ਨਹੀਂ, ਐਸੀ ਗੱਲ ਨਹੀਂ ਹੈ। ਮੈਂ ਦੇਖੋ, ਅੰਕੜੇ ਬੋਲਦੇ ਆ ਨਾ ਤੁਸੀਂ, ਇਹ ਮਤਲਬ ਇਹ ਦੇਖੋ, 60 ਲੱਖ MT ਦੇ ਵਿੱਚੋਂ 54 ਲੱਖ MT ਅਸੀਂ ਖਰੀਦ ਚੁੱਕੇ ਹਾਂ ਤੇ ਸਾਡੇ ਇੰਸਪੈਕਟਰ ਹੀ ਖਰੀਦ ਰਹੇ, ਸਾਡੇ ਮਤਲਬ ਮੁਲਾਜ਼ਮ ਹੀ ਖਰੀਦ ਰਹੇ ਆ। ਇਹ ਜਿਹੜਾ 8000 ਕਰੋੜ ਰੁਪਈਆ ਕਿਸਾਨ ਦੇ ਖਾਤੇ 'ਚ ਪਾਇਆ ਤੇ ਇਹਦਾ ਸਹਿਜ ਅੰਦਾਜ਼ਾ ਲਾਇਆ ਜਾ ਸਕਦਾ ਵੀ ਉਹ ਕਿਸਾਨ ਨੂੰ ਜਿਹੜਾ ਸਰਕਾਰੀ ਏਜੰਸੀਆਂ ਦੀ ਖਰੀਦੀ ਹੋਈ ਕਣਕ ਦਾ ਹੀ ਗਿਆ। ਸੋ ਕੋਈ ਕਸਰ ਨਹੀਂ ਮਤਲਬ ਇੱਦਾਂ ਦੀ ਛੱਡਾਂਗੇ ਅਸੀਂ। ਹਾਂ, ਅਦਰਵਾਈਜ਼ ਕਿਸਾਨ ਦੀ ਇੱਛਾ ਵੀ ਆ, ਉਹ ਕਿਤੇ ਪ੍ਰਾਈਵੇਟ ਵੀ ਵੇਚਦਾ ਤੇ ਉਹਨੂੰ ਖੁੱਲ੍ਹ ਤਾਂ ਹੈਗੀ ਆ ਨਾ, ਲੇਕਿਨ ਅਸੀਂ ਆਪਣਾ ਟਾਰਗੇਟ ਪੂਰਾ ਕਰਾਂਗੇ।
ਸਰ, ਸੰਗਰੂਰ ਦੀ ਮੰਡੀ ਕਾਫੀ ਛੋਟੀ ਹੈ, ਲੰਬੇ ਸਮੇਂ ਤੋਂ ਡਿਮਾਂਡ ਚੱਲਦੀ ਆ ਰਹੀ ਹੈ ਵੀ ਮੰਡੀ ਵੱਡੀ ਕੀਤੀ ਜਾਵੇ ਜਾਂ ਜਗ੍ਹਾ ਸ਼ਿਫਟ ਕੀਤੀ ਜਾਵੇ, ਕਿਉਂਕਿ ਸ਼ੈਲਰਾਂ ਦੇ ਵਿੱਚ ਸਟੋਰ ਕਰਨੀ ਪੈਂਦੀ ਹੈ, ਫਿਰ ਉਸ ਤੋਂ ਬਾਅਦ ਰੇਡਾਂ ਪੈਂਦੀਆਂ ਨੇ ਸਰ, ਵੀ ਉਹਦੇ 'ਚ ਕੋਈ ਉਨੀਕੀ ਗੱਲ ਹੁੰਦੀ ਹੈ। ਤਾਂ ਤੁਸੀਂ ਨਹੀਂ ਸਮਝਦੇ ਵੀ ਸ਼ਹਿਰ ਦੇ ਵਿੱਚ ਵਿਚਾਲੇ ਮੰਡੀ ਹੈ ਤੇ ਇਸ ਨੂੰ ਵੱਡਾ ਕਰਕੇ ਜਾਂ ਉਹ ਚੀਜ਼ ਕੀਤੀ, ਉਹਦੀ ਕੋਈ ਪ੍ਰਪੋਜ਼ਲ ਕੀਤੀ ਹੈ?
ਨਹੀਂ, ਲਾਜ਼ਮੀ ਤੌਰ ਤੇ ਜਿਹੜੀ ਚੀਜ਼ ਤੁਸੀਂ ਅੱਜ ਬਣਾਉਂਦੇ ਹੋ, 10 ਸਾਲ ਬਾਅਦ ਉਹਦੀ ਜੇ ਉੱਥੇ ਕੁਆਲਿਟੀ ਕੁਆਂਟਿਟੀ ਵੱਧਦੀ ਹੈ ਤਾਂ ਉਹਦਾ ਸਬਸਟੀਟਿਊਟ ਤਾਂ ਬਣਾਉਣਾ ਹੀ ਪੈਂਦਾ। ਬਾਕੀ ਕੋਈ ਨਹੀਂ, ਸਾਡੇ MLA ਸਾਹਿਬ ਨਾਲ ਬੈਠੇ ਆ, ਜੋ ਵੀ ਇਸ ਮੰਡੀ ਦੀ ਕੋਈ ਰਿਕੁਆਇਰਮੈਂਟ ਹੋਊਗੀ, ਇਹ ਬਣਾ ਕੇ ਭੇਜਣਗੇ, ਅਸੀਂ ਫਾਲੋ ਕਰਾਂਗੇ ਉਹਨੂੰ।
ਨਹੀਂ ਭੇਜਿਆ ਹੋਇਆ ਜੀ ਇਹਨਾਂ ਨੇ ਵਿਧਾਨ
ਮੰਤਰੀ
ਪਰ
ਸਭਾ
ਜੀ, ਜਿਹੜੀ ਹੈਗੀ ਆ
ਐਮਐਲਏ ਸਾਹਿਬ ਨੇ ਰეკਮੈਂਡ ਵੀ ਕੀਤਾ ਹੋਇਆ ਜੀ, ਪਰ ਉਸ ਚੀਜ਼ ਤੇ ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋਈ।
'ਚ, ਇੱਕ ਮਿੰਟ ਜੀ, ਵਿਧਾਨ ਸਭਾ 'ਚ ਮੁੱਦਾ ਵੀ ਚੁੱਕਿਆ ਹੋਇਆ।
ਮੀਂਹ ਪੈ ਜਾਂਦਾ, ਪਾਣੀ ਖੜ ਜਾਂਦਾ ਜੀ, ਬਹੁਤ ਪ੍ਰੋਬਲਮ ਆਉਂਦੀ ਕਿਸਾਨਾਂ ਨੂੰ।
ਵੈਸੇ ਇਹ ਮੰਡੀ ਬੋਰਡ ਦਾ ਕੰਮ ਹੈਗਾ, ਮੰਡੀ ਬੋਰਡ ਦਾ ਕੰਮ ਹੈ ਔਰ ਖੇਤੀਬਾੜੀ ਡਿਪਾਰਟਮੈਂਟ ਦਾ। ਮੇਰੇ ਵੀ ਤੁਸੀਂ ਇਹਨਾਂ ਦੇ ਧਿਆਨ 'ਚ ਲਿਆਂਦਾ, ਮੈਂ ਵੀ ਨੋਟਿਸ ਲਾਵਾਂਗਾ, ਮੈਂ ਐਕਸਟਰਾ ਯਤਨ ਕਰਾਂਗਾ ਇਹਦੇ ਲਈ। ਮੈਨੂੰ ਤਾਂ ਖੁਸ਼ੀ ਹੁੰਦੀ ਹੈ ਵੀ ਥੱਲੋਂ ਕੋਈ ਸਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਲੋਕ ਗਾਈਡ ਕਰਨ, ਕੋਈ ਚੰਗਾ ਸਾਨੂੰ ਮੈਸੇਜ ਲਾਉਣ, ਅਸੀਂ ਉਹ 'ਤੇ ਕੰਮ ਕਰੀਏ।
ਮੰਤਰੀ ਜੀ, ਪਰਚੇਜ਼ ਇੰਨੀ ਹੋ ਰਹੀ ਹੈ, ਤੁਸੀਂ ਦਾਅਵਾ ਕਰ ਰਹੇ ਹੋ,
ਐਮਐਲਏ ਸਾਹਿਬ, ਵਿਧਾਨ ਸਭਾ 'ਚ ਤੁਹਾਡੇ ਸੀ।
ਹਾਂਜੀ
ਲੇਕਿਨ ਸਪੇਸ ਹੈ ਨਹੀਂ ਗੋਡਾਊਨਾਂ 'ਚ। ਉਹਨੂੰ ਕਿੱਥੇ ਡੰਪ ਕਰੋਗੇ ਕਣਕ ਨੂੰ?
ਹਾਂਜੀ,
ਕਣਕ ਨੂੰ ਕਿੱਥੇ ਡੰਪ ਕੀਤੀ ਜਾਊਗੀ?
ਕੋਈ ਪ੍ਰੋਬਲਮ ਨਹੀਂ ਯਾਰ, ਕਮਾਲ ਦੀ ਗੱਲ ਇਹ ਆ, ਇਹ ਸਾਡੀ ਡਿਊਟੀ ਆ ਪੰਜਾਬ ਦੇ ਅੰਦਰ। ਦੇਖੋ, 15 ਲੱਖ MT ਤਾਂ ਡਾਇਰੈਕਟ ਜਿਹੜੀ ਉਹ ਮੰਡੀਆਂ ਤੋਂ ਚਲੇ ਜਾਣੀ ਹੈ, ਜਿਹੜਾ ਉਹ ਵੱਖ-ਵੱਖ ਸਟੇਟਾਂ ਦੇ ਲਈ। ਸੋ ਟੋਟਲ ਇੰਤਜ਼ਾਮ ਕੀਤੇ ਆ, ਤੁਸੀਂ ਆਪ ਆਪਣੀ ਅੱਖੀਂ ਦੇਖੋਗੇ, ਕਿਸੇ ਵੀ ਤਰ੍ਹਾਂ ਦੀ ਕੋਈ ਮੰਡੀ ਦੇ ਅੰਦਰ ਦਾਣਾ ਦਾਣਾ ਚੱਕਾਂਗੇ, ਦਾਣੇ ਦਾਣੇ ਦੀ ਸੁਰੱਖਿਆ ਵੀ ਕਰਾਂਗੇ, ਕੋਈ ਘਾਟ ਮੰਡੀ 'ਚ ਨਹੀਂ ਆਊਗੀ।
ਲੇਬਰ ਵਾਲਿਆਂ ਵਾਸਤੇ ਕੋਈ ਪ੍ਰੋਜੈਕਟ ਲਿਆਂਦਾ ਗਿਆ ਜੀ, ਕੋਈ ਉਹਨਾਂ ਦੀ ਮੰਗ ਸੀ
ਬਿਲਕੁਲ, ਮੈਂ ਤੁਹਾਡੇ ਸਾਹਮਣੇ ਮੰਡੀ 'ਚ ਉਹਨਾਂ ਨੂੰ ਮਿਲਿਆ, ਜਿਹੜੇ ਪੰਜਾਬ ਦੇ ਅੰਦਰ ਲੋਡਿੰਗ ਦੇ ਮਜ਼ਦੂਰ ਨੇ, ਜਿਹੜੇ ਆਪਣੇ ਪਿੰਡੇ ਦੇ ਉੱਤੇ 50 ਕਿਲੋ ਦਾ ਗੱਟਾ ਚੱਕ ਕੇ ਟਰੱਕ 'ਚ ਲੱਦਦੇ ਆ, ਇਹਨਾਂ ਦੀ ਡਿਮਾਂਡ ਸੀਗੀ ਔਰ ਮਾਨਯੋਗ ਮੁੱਖ ਮੰਤਰੀ ਜੀ ਨੇ ਬੜਾ ਦਲੇਰਾਂ ਨਾਲ ਫੈਸਲਾ ਲੈਂਦੇ ਆ, ਇਹਨਾਂ ਦਾ ਰੇਟ ਰਿਵਾਈਜ਼ ਕੀਤਾ ਗਿਆ, 2 ਰੁਪਏ 21 ਪੈਸੇ ਤੋਂ ਵਧਾ ਕੇ 2 ਰੁਪਏ 64 ਪੈਸੇ ਕੀਤਾ ਔਰ ਇਹਦੇ ਨਾਲ 10 ਕਰੋੜ ਤੋਂ ਉੱਪਰ ਦਾ ਲਾਭ ਜਿਹੜਾ ਆ ਇਹਨਾਂ ਸਾਡੇ ਮਜ਼ਦੂਰ ਭਰਾਵਾਂ ਨੂੰ ਹੋਣਾ। ਸੋ ਲਗਾਤਾਰ ਹਰ ਫੈਕਲਟੀ ਦਾ ਜਿਹੜਾ ਸਵਾਲ ਹੁੰਦਾ, ਲਗਾਤਾਰ ਉਹਨੂੰ ਸੁਣਦੇ ਆ, ਕੰਸੀਡਰ ਵੀ ਕਰਦੇ ਆ।
ਸਰ, ਇੱਕ ਕੁਐਸਚਨ ਮੇਰਾ। ਮਾਈਸੈਲਫ ਸੁਸ਼ਨ ਕੁਮਾਰ, ਪ੍ਰਧਾਨ ਆੜ੍ਹਤ ਐਸੋਸੀਏਸ਼ਨ ਸੰਗਰੂਰ।
ਚਲੋ,
जैसे टूरिस्ट पे हमला किया, उसको कैसे देखते हो इंटरनेशनल लेवल पर?
देखिए, बहुत ही जघन्य अपराध है और ये मानवता के ऊपर बहुत बड़ा कलंक है और इस हमले की निंदा करने के लिए कोई शब्द नहीं मतलब मिल रहे हैं। सो मैं ये भी कहना चाहता हूँ कि वो ये कायराना हमला है और ख़ास तौर पर जब हम पंजाब के लोग इसके बारे में सोचते हैं तो हमारे तो गुरु साहिबानों ने उनकी बाणी का चप्पा चप्पा पंजाब की धरती पे मानस की जात सब एक को पहचानने का स्लोगन दिया जाता है। सो बहुत ये बुरी Khabar है और वो जो लोग विक्टिम हैं, जो इसमें शहीद हुए हैं, हम उनको श्रद्धा सुमन करते हैं, उनको सैल्यूट करते हैं। और जो कातिल हैं, जिन लोगों ने ये कार्रवाई की है, इनके ऊपर सख्त से सख्त कार्रवाई होनी चाहिए और केंद्र सरकार को भी इसके बारे में अपनी जो उनकी स्ट्रेटजी है, जो पॉलिसी है, उनको वो विचार करना चाहिए। क्यों 5-6 महीने बाद इतना बड़ा कोई मिलिटेंट एक्शन कर जाते हैं और सारा देश वो इस वक्त गुस्से में है और हम लोग इस हमले की निंदा करते हैं।
सर, जैसे पहले राष्ट्रपति आए थे अमेरिका के, अब की बार उपराष्ट्रपति आए हैं, तो ऐसा हादसा कैसे देखते हो इसको पॉलिटिकल एंगल की तरफ से, पाकिस्तान की तरफ से जो किया जाता है, टेररिस्ट कैंप चलते हैं?
नहीं, मैं टाइम की बात नहीं करता, मैं तो इस हमले की निंदा करता हूँ। किसी भी टाइम हुआ हो, किसी के ऊपर हुआ हो और किसी भी इंसान पे हुआ हो, not a only कोई एक धर्म वाली के टोटल जो इंसान है, किसी भी इंसान के ऊपर, किसी भी वर्ग के ऊपर ऐसा जघन्य अपराध होता है, उसकी निंदा करते हैं।